ਉਸ ਥਾਂ ਤੇ ਕੋਟ ਸੰਤੋਖ ਰਾਏ ਪਹੁੰਚਣ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਬੋਲੇ ਸੋ ਨਿਹਾਲ।
sriakaltakhatsahib ਦੇ ਹੁਕਮਾਂ ਤੇ ਸ਼ੋ੍ਮਣੀ ਅਕਾਲੀ ਦਲ ਦੀ ਭਰਤੀ ਕਰ ਰਹੀ ਪੰਜ ਮੈਂਬਰੀ ਕਮੇਟੀ ਦੀ ਰਹਿਨੁਮਾਈ ਹੇਠ ਚਾਰ ਅਪ੍ਰੈਲ ਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਕੋਟ ਸੰਤੋਖ ਰਾਏ 'ਚ ਸਾਬਕਾ ਕੈਬਨਿਟ ਮੰਤਰੀ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਦੀ ਅਗਵਾਈ ਵਿੱਚ ਪੰਥਕ ਇਕੱਠ ਕੀਤਾ ਜਾ ਰਿਹਾ ਹੈ। ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਤਾਜ਼ਾ ਅਤੇ ਭਰੋਸਾਮੰਦ ਖਬਰਾਂ ਲਈ ਜੀ ਪੰਜਾਬ ਮੀਡੀਆ YouTube channel ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ। sriakaltakhatsahib ਵੱਲੋਂ ਪਿਛਲੇ ਸਾਲ ਦੋ ਦਸੰਬਰ ਨੂੰ ਸ਼ੋ੍ਮਣੀ ਅਕਾਲੀ ਦਲ ਦੀ ਭਰਤੀ ਲਈ ਕਮੇਟੀ ਗਠਿਤ ਕਰਨ ਦੇ ਜਾਰੀ ਕੀਤੇ ਗਏ ਹੁਕਮਨਾਮੇ ਦੀ ਪਾਲਣਾ ਹਿੱਤ ਬੀਤੇ ਦਿਨ sriakaltakhatsahib ਤੋਂ ਪੰਜ ਮੈਂਬਰੀ ਕਮੇਟੀ ਵੱਲੋਂ ਸ਼ੋ੍ਮਣੀ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਆਰੰਭ ਕੀਤੀ ਗਈ। ਇਸ ਸੰਬੰਧੀ ਵਿੱਚ ਸਾਬਕਾ ਕੈਬਨਿਟ ਮੰਤਰੀ ਪੰਜਾਬ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਵੱਲੋਂ ਵੀ ਵੱਡੇ ਜਥੇ 'ਚ ਸ਼ਮੂਲੀਅਤ ਕੀਤੀ ਗਈ ਸੀ। ਇਸ ਭਰਤੀ ਬਾਬਤ ਜ਼ਿਲ੍ਹਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਇਤਿਹਾਸਿਕ ਕਸਬਾ ਕਲਾਨੌਰ ਵਿਖੇ ਪਹੁੰਚੇ ਸਾਬਕਾ ਕੈਬਨਿਟ ਮੰਤਰੀ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਵੱਲੋਂ ਆਪਣੇ ਪੁਰਾਣੇ ਸਾਥੀਆਂ ਨਾਲ ਤਾਲਮੇਲ ਕੀਤਾ ਗਿਆ ਅਤੇ ਉਹਨਾਂ ਵੱਲੋਂ ਵਰਕਰਾਂ ਨੂੰ ਲਾਮਬੰਦ ਕਰਦਿਆਂ ਕਿਹਾ ਕਿ ਚਾਰ ਅਪ੍ਰੈਲ ਨੂੰ ਧਾਲੀਵਾਲ ਨੇੜੇ ਪਿੰਡ ਕੋਟ ਸੰਤੋਖ ਰਾਏ ਵਿਖੇ ਕੀਤੇ ਜਾ ਰਹੇ ਪੰਥਕ ਇਕੱਠ 'ਚ ਵੱਡੀ ਗਿਣਤੀ 'ਚ ਗੁਰੂ ਨਾਨਕ ਨਾਮ ਲੇਵਾ ਸਿੱਖ ਸ਼ਿਰਕਤ ਕਰਨ। ਜਥੇਦਾਰ ਛੋਟੇਪੁਰ ਨੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ ਮੈਨੂੰ ਕਲਾਨੌਰ ਕਸਬੇ ਵਿੱਚ ਬੜੀ ਦੇਰ ਬਾਅਦ ਆਪਣੇ ਸੱਜਣਾ ਮਿੱਤਰਾਂ ਨੂੰ ਮਿਲਣ ਦਾ ਮੌਕਾ ਮਿਲਿਆ। ਮੈਂ ਬੇਨਤੀ ਕਰਨ ਆਇਆ ਸੀ ਕਿ ਅਕਾਲ ਤਖਤ ਵੱਲੋਂ ਜਿਹੜੀ ਪੰਜ ਮੈਂਬਰੀ ਅਕਾਲੀ ਦਲ ਦੀ ਭਰਤੀ ਵਾਸਤੇ ਕਮੇਟੀ ਬਣਾਈ ਆ, ਉਹਦੇ ਸਬੰਧ 'ਚ ਅਸਾਂ ਮੀਟਿੰਗ ਰੱਖੀ ਹੋਈ ਆ ਕੋਟ ਸੰਤੋਖ ਰਾਏ, ਡਿਸਟ੍ਰਿਕਟ ਗੁਰਦਾਸਪੁਰ ਦੀ। ਉਹਦੇ ਲਈ ਮੈਂ ਬੇਨਤੀ ਕਰਨ ਆਇਆ ਸੀ ਵੀ ਉੱਥੇ ਤੁਸੀਂ ਹਾਜ਼ਰੀ ਲਾਉਣੀ ਆ। ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਹਰ ਮੇਰਾ ਪੁਰਾਣਾ ਸਾਥੀ ਜਿਹੜਾ ਉਹ ਬਹੁਤ ਉਤਸ਼ਾਹ 'ਚ ਨੇ ਕਿ ਅਸੀਂ ਅਕਾਲ ਤਖਤ ਨੂੰ ਸਮਰਪਿਤ ਹਾਂ। ਅਸੀਂ ਜ਼ਿੰਦਗੀ 'ਚ ਕਿਸੇ ਅਹੁਦੇ ਦੀ ਲਾਲਸਾ ਨਹੀਂ ਕੀਤੀ, ਅਸੀਂ ਹਮੇਸ਼ਾ ਸੱਚ ਦੇ ਨਾਲ ਰਹੇ ਹਾਂ ਤੇ ਸੱਚ ਕਰਕੇ ਹੀ ਅਸੀਂ ਆਜ਼ਾਦ ਵੀ ਜਿੱਤਦੇ ਰਹੇ ਹਾਂ। ਸੋ ਮੈਨੂੰ ਬੜੀ ਖੁਸ਼ੀ ਹੋਈ ਆ ਆਪਣੇ ਪੁਰਾਣੇ ਸੱਜਣਾ ਸਾਰਿਆਂ ਨੂੰ ਮਿਲ ਕੇ ਔਰ ਉਹਨਾਂ ਦਾ ਉਤਸ਼ਾਹ ਦੇਖ ਕੇ ਕਿ ਅਕਾਲ ਤਖਤ ਪ੍ਰਤੀ ਉਹਨਾਂ ਦੇ ਮਨ 'ਚ ਕਿੰਨੀ ਸ਼ਰਧਾ ਹੈ। ਇਹਦੇ ਨਾਲ ਸਾਡੇ ਹੋਰ ਹੌਸਲੇ ਬੁਲੰਦ ਹੋਏ ਆ ਕਿ ਹਮੇਸ਼ਾ ਜਿੱਤ ਜਿਹੜੀ ਆ ਸੱਚ ਦੀ ਹੋਊਗੀ। ਝੂਠ ਦਾ ਪ੍ਰਚਾਰ ਜਿਹੜਾ ਉਹਦਾ ਬਹੁਤਾ ਤੇ ਅਸਰ ਲੋਕਾਂ ਤੇ ਅਸਰ ਨਹੀਂ ਹੁੰਦਾ, ਸੱਚ ਸੱਚ ਹੁੰਦਾ ਤੇ ਅਲਟੀਮੇਟਲੀ ਸੱਚ ਹੀ ਅੱਗੇ ਆਉਂਦਾ ਤੇ ਲੋਕ ਜਿਹੜੇ ਆ ਅਕਾਲੀ ਦਲ ਅਕਾਲੀ ਦਲ ਦੇ ਨਾਲ ਜੁੜਨਗੇ, ਅਕਾਲ ਤਖਤ ਨਾਲ ਜੁੜਨਗੇ ਤੇ ਫਿਰ ਪੰਜਾਬ ਦੇ ਵਿੱਚ ਅਸੀਂ ਪੁਰਾਣੇ ਦਿਨ ਜਿਹੜੇ ਆ ਅਕਾਲੀ ਦਲ ਦੇ, ਲੋਕ ਅਕਾਲੀ ਦਲ ਨੂੰ ਯਾਦ ਕਰਦੇ ਆ। ਲੋਕ ਲੀਡਰਾਂ ਦੇ ਅਗੇਂਸਟ ਹੈਗੇ ਆ ਪਰ ਲੋਕ ਅਕਾਲੀ ਦਲ ਦੇ ਉਲਟ ਨਹੀਂ ਗੇ। ਸੋ ਮੈਨੂੰ ਬੜੀ ਖੁਸ਼ੀ ਹੋਈ ਆ ਅੱਜ ਲੋਕਾਂ ਦਾ ਉਤਸ਼ਾਹ ਦੇਖ ਕੇ। ਹੈਂ ਪਹਿਲੀ ਗੱਲ ਤਾਂ ਸਾਨੂੰ ਇਹ ਬੜਾ ਦੁੱਖ ਹੋਇਆ ਕਿਸਾਨਾਂ ਦੇ ਨਾਲ ਜੋ ਕੁਝ ਪੰਜਾਬ ਸਰਕਾਰ ਨੇ ਕੀਤਾ। ਜਿਹੜੀ ਸਰਕਾਰ ਲੋਕਾਂ ਨੂੰ ਇਹ ਕਹਿੰਦੀ ਸੀਗੀ ਕਿ ਅਸੀਂ ਬੜੇ ਕਿਸਾਨ ਹਿਤੈਸ਼ੀ ਹਾਂ, ਉਹਨਾਂ ਨੇ ਕਿਸਾਨਾਂ ਨਾਲ ਬਹੁਤ ਵੱਡਾ ਧੋਖਾ ਕੀਤਾ ਔਰ ਕਿਸਾਨ ਬੀਬੀਆਂ ਨੂੰ, ਕਿਸਾਨ ਬਜ਼ੁਰਗਾਂ ਨੂੰ ਰਾਤ ਦੇ ਹਨੇਰੇ ਦੇ ਵਿੱਚ ਉਹਨਾਂ ਨਾਲ ਬਹੁਤ ਧੱਕਾ ਮੁੱਕੀ ਹੋਈ ਆ, ਬਹੁਤ ਜ਼ਿਆਦਤੀ ਹੋਈ ਆ। ਅੰਨਦਾਤੇ ਨਾਲ ਇੱਕ ਪਾਸੇ ਅੰਨਦਾਤਾ ਕਹਿੰਦੇ ਆ ਤੇ ਦੂਜੇ ਪਾਸੇ ਉਹਨਾਂ ਨਾਲ ਧੱਕਾ ਕਰਦੇ ਆ। ਲੋਕ ਪੰਜਾਬ ਸਰਕਾਰ ਦੀ ਅਸਲੀਅਤ ਤੋਂ ਵੀ ਜਾਣੂ ਹੋ ਗਏ। ਦੂਜੇ ਪਾਸੇ ਲੋਕਾਂ ਦਾ ਮੋਹ ਬਾਦਲ ਪਰਿਵਾਰ ਤੋਂ ਬੁਰੀ ਤਰ੍ਹਾਂ ਭੰਗ ਹੋ ਚੁੱਕਾ, ਕਿਉਂਕਿ ਉਹਨਾਂ ਨੇ ਸਾਰੀਆਂ ਗੱਲਾਂ ਦੋ ਦਸੰਬਰ ਨੂੰ ਅਕਾਲ ਤਖਤ ਤੋਂ ਜਿੰਨੀਆਂ ਹੋਈਆਂ ਸੀ, ਸਾਰੀਆਂ ਗੱਲਾਂ ਮੰਨਣ ਦੇ ਬਾਵਜੂਦ ਵੀ ਉਹ ਅਕਾਲ ਤਖਤ ਦਾ ਹੁਕਮ ਨਹੀਂ ਮੰਨ ਰਹੇ। ਇਹ ਲੋਕਾਂ ਦੇ ਮਨਾਂ ਦੇ ਵਿੱਚ ਬੜਾ ਰੋਸ ਆ ਕਿ ਜਿੱਥੋਂ ਤਾਕਤ ਲੈ ਕੇ ਇਹਨਾਂ ਨੇ ਪੰਜ ਵਾਰੀ ਮੁੱਖ ਮੰਤਰੀ ਬਣੇ ਆ, ਆਪਣੇ ਪਰਿਵਾਰ ਦੇ ਸਾਰੇ ਰਿਸ਼ਤੇਦਾਰ, ਕਿਸੇ ਨੂੰ ਐਮਪੀ ਬਣਾਇਆ, ਕਿਸੇ ਨੂੰ ਵਜ਼ੀਰ ਬਣਾਇਆ, ਕਿਸੇ ਨੂੰ ਐਮਐਲਏ ਬਣਾਇਆ, ਇਹਨਾਂ ਨੇ ਉਹ ਅਕਾਲ ਤਖਤ ਦਾ ਹੁਕਮ ਨਹੀਂ ਮੰਨਿਆ। ਲੋਕਾਂ ਦੇ ਮਨਾਂ 'ਚ ਬਹੁਤ ਉਤਸ਼ਾਹ ਵਾ ਔਰ ਅਸੀਂ ਆਪਣੇ ਸਧਾਰਨ ਛੋਟੇ-ਮੋਟੇ ਸਾਧਨਾਂ ਨਾਲ ਅਸੀਂ ਮੀਟਿੰਗ ਜ਼ਿਲ੍ਹਾ ਗੁਰਦਾਸਪੁਰ ਦੀ ਰੱਖੀ ਆ ਔਰ ਸਾਰੇ ਪੰਥਕ ਹਿਤੈਸ਼ੀਆਂ ਨੂੰ, ਜਿਹੜੇ ਸੱਚੇ ਸੁੱਚੇ ਤੇ ਇਮਾਨਦਾਰ ਲੋਕ ਨੇ, ਅਕਾਲ ਤਖਤ ਨੂੰ ਸਮਰਪਿਤ ਨੇ, ਸਾਰਿਆਂ ਨੂੰ ਮੇਰੀ ਬੇਨਤੀ ਆ ਕਿ ਸਾਡੇ ਕੋਲ ਇੰਨੇ ਸਾਧਨ ਤਾਂ ਨਹੀਂ, ਪਰ ਸਾਡੇ ਪੱਲੇ ਮਹਾਰਾਜ ਦੀ ਕਿਰਪਾ ਦੇ ਨਾਲ ਸਾਡੇ ਸਾਥੀਆਂ ਦੇ ਪੱਲੇ ਸੱਚ ਆ। ਅਸੀਂ ਸੱਚ ਨਾਲ ਖੜ੍ਹੇ ਆ ਤੇ ਹੁੰਮ ਹੁਮਾ ਕੇ ਚਾਰ ਅਪ੍ਰੈਲ ਨੂੰ ਕੋਟ ਸੰਤੋਖ ਰਾਏ, ਜਿਹੜਾ ਮੇਨ ਸੜਕ ਤੇ ਗੁਰਦੁਆਰੇ ਦੇ ਨਾਲ ਗੁਰਦੁਆਰੇ ਦੇ ਨਾਲ ਜਿੱਥੇ ਮੰਡੀ ਵੀ ਆ, ਹਾਈ ਸਕੂਲ ਵੀ ਆ ਲਾਗੇ, ਉਸ ਥਾਂ ਤੇ ਕੋਟ ਸੰਤੋਖ ਰਾਏ ਪਹੁੰਚਣ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ।